ਫਰੀਦਕੋਟ ਤੋਂ ਭਾਜਪਾ ਉਮੀਦਵਾਰ Hans Raj Hans ਦਾ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ। ਕਿਸਾਨੀ ਝੰਡੇ ਹੱਥਾਂ ਦੇ ਵਿੱਚ ਫੜ ਕੇ ਨਾਅਰੇਬਾਜ਼ੀ ਤੱਕ ਕੀਤੀ ਜਾਂਦੀ ਹੈ।
ਰਾਜ ਹੰਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Hans Raj Hans ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ।
ਇਹ ਤਸਵੀਰਾਂ ਮੋਗਾ ਜ਼ਿਲ੍ਹੇ ਦੇ ਪਿੰਡ ਸਿੰਘਾਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ Hans Raj Hans ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਸਨ। ਇਸ ਮੌਕੇ ਤੇ ਕਿਸਾਨਾਂ ਨੇ ਕੇਂਦਰ ਸਰਕਾਰ ਤੇ ਵਾਅਦਾ ਖਿਲਾਫੀ ਦੇ ਦੋਸ਼ ਲਗਾਉਂਦੇ ਹੋਏ ਜੰਮ ਕੇ ਭੜਾਸ ਕੱਢੀ।
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਪਿੰਡ ਮੇਰਾ ਇਹੀ ਆ ਸਿੰਘਾਂ ਵਾਲਾ। ਮੈਂ ਮੋਗਾ ਬਲਾਕ ਦੋ ਦਾ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ।
ਅੱਜ ਇੱਥੇ ਹੰਸਰਾਜ ਜੀ ਆਏ ਹੈਗੇ ਆ, ਤੇ ਕੀ ਕਹਿਣਾ ਚਾਹੁੰਦੇ ਹੋ ਤੇ ਤੁਹਾਡਾ ਕੀ ਰੋਸ ਮਾਰਚ ਹੈ?
ਸਾਨੂੰ ਇਸ ਮੋਦੀ ਸਰਕਾਰ ਨੇ ਮਜਬੂਰ ਕਰਤਾ ਵਿਰੋਧ ਕਰਨ ਲਈ, ਕਿਉਂਕਿ ਜਿੱਡੀ ਵੱਡੀ ਵਾਅਦਾ ਖਿਲਾਫੀ ਮੋਦੀ ਸਰਕਾਰ ਨੇ ਸਾਡੇ ਨਾਲ ਕੀਤੀ ਆ, ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ, ਸਾਨੂੰ ਸਾਡੇ ਮੁਲਕ ਦੀ ਰਾਜਧਾਨੀ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਇਹ ਇੱਕ ਲੋਕਤੰਤਰ ਕਹਿਣ ਦੀ ਗੱਲ ਆ, ਪਰ ਇੱਕ ਤਾਨਾਸ਼ਾਹੀ ਰਾਜ ਨਾਲੋਂ ਘੱਟ ਨਹੀਂ ਇਹ ਹਕੂਮਤ। ਇਸ ਕਰਕੇ ਇਹਨਾਂ ਦੇ ਨੁਮਾਇੰਦੇ ਜਿੰਨੇ ਵੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਪੂਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ, ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ। ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਜਦੋਂ ਅਸੀਂ ਦਿੱਲੀ ਜਾਂਦੇ ਸੀ, ਸਾਡੇ ਮੂਹਰੇ ਕਿੱਲ ਕਿਉਂ ਗੱਡ ਤੇ? ਸਾਡੇ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਿਉਂ ਸ਼ਹੀਦ ਕਰਤਾ? ਇਹ ਸਾਰੀਆਂ ਮੰਗਾਂ ਅਸੀਂ ਪੁੱਛਣੀਆਂ ਚਾਹੁੰਦੇ, ਸਾਰੀਆਂ ਗੱਲਾਂ। ਐਮਐਸਪੀ ਗਰੰਟੀ ਕਾਨੂੰਨ ਕਿਉਂ ਨਹੀਂ ਲਾਗੂ ਕੀਤਾ ਜਾਂਦਾ? ਸਵਾਮੀਨਾਥਨ ਦੀ ਰਿਪੋਰਟ ਅੱਜ ਤੱਕ ਕਿਉਂ ਨਹੀਂ ਲਾਗੂ ਹੋਈ? ਅੱਜ ਵੀ ਸਰਕਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਕਹਿੰਦੀ ਸੀ ਅਸੀਂ ਲਾਗੂ ਕਰਾਂਗੇ, ਜਦੋਂ ਇਲੈਕਸ਼ਨ ਆ ਜਾਂਦਾ ਉਸੇ ਟਾਈਮ ਕਹਿੰਦੇ ਅਸੀਂ ਲਾਗੂ ਕਰਾਂਗੇ, ਪਰ ਜਦੋਂ ਸੱਤਾ ਦੇ ਵਿੱਚ ਮੋਦੀ ਸਰਕਾਰ ਆ ਜਾਂਦੀ ਆ, ਉਦੋਂ ਬਾਅਦ ਇਹ ਜਿਹੜੀ ਐਮਐਸਪੀ ਗਰੰਟੀ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ, ਮੰਡੀਆਂ ਖਤਮ ਕਰਨਾ ਚਾਹੁੰਦੀ ਆ, ਕਿਸਾਨਾਂ ਨੂੰ ਲਤਾੜਨਾ ਚਾਹੁੰਦੀ ਆ, ਕਿਸਾਨਾਂ ਨੂੰ ਜਿਹੜੀ ਕਿਸਾਨਾਂ ਦੀ ਕਿਰਤ ਆ, ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀ ਅੰਬਾਨੀ ਵਰਗੇ ਵੱਡੇ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ। ਸਾਡੇ ਆਮ ਲੋਕਾਂ ਦਾ ਜਿਹੜਾ ਜਨ ਜੀਵਨ ਆ, ਅਸੀਂ ਸੌਖੇ ਪਿੰਡਾਂ ਦੇ ਵਿੱਚ ਵਸਦੇ ਆ, ਸਾਨੂੰ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੀ ਆ, ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣਾ ਚਾਹੁੰਦੀ ਆ। ਇਹ ਮੋਦੀ ਹਕੂਮਤ ਦੀ ਜਿਹੜੀ ਅੰਦਰਲੀ ਨੀਤੀ ਆ। ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਵੀ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪਹੁੰਚਦਾ, ਉਹਦੇ ਨਾਲ ਅਸੀਂ ਸਵਾਲ ਪੁੱਛਣ ਲਈ ਇਕੱਠੇ ਹੁੰਦੇ ਆ, ਪਰ ਸਾਡੇ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ।
ਉੱਥੇ ਹੀ ਦੂਜੇ ਪਾਸੇ ਇਸ ਵਿਰੋਧ ਤੋਂ ਬਾਅਦ Hans Raj Hans ਦਾ ਵੀ ਬਿਆਨ ਸਾਹਮਣੇ ਆਉਂਦਾ ਹੈ।
ਉਹਨਾਂ ਦੀ ਸੁਣੋ ਜਿਨ੍ਹਾਂ ਦੀ ਕੋਈ ਨਹੀਂ ਸੁਣਦਾ, ਗਰੀਬਾਂ ਦੀ। ਉਹਨਾਂ ਨੂੰ ਤਾਲੀਮ ਦਿਓ, ਐਜੂਕੇਸ਼ਨ ਦਿਓ, ਇਲਾਜ ਕਰਾਓ, ਖਾਣ ਲਈ ਰਿਜ਼ਕ ਦਿਓ। ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ, ਸਾਰਿਆਂ ਨੂੰ ਮਿਲੇ ਛੱਤ, ਅੰਨ ਮਿਲੇ, ਫਿਰ ਮੇਰਾ ਮਨ ਪ੍ਰਸੰਨ ਹੁੰਦਾ। ਬੇਗਮਪੁਰਾ ਸਹਰ ਕਾ ਨਾਮ, ਉਹਨਾਂ ਦਾ ਜਿਹੜਾ ਸ਼ਬਦ ਹੈ ਉਹ ਸੁਣਨਾ ਚਾਹੀਦਾ।
ਸਰ, ਹਿੰਦੁਸਤਾਨ 'ਚ ਪਿਛਲੇ ਦਸ ਸਾਲ ਤੋਂ ਬੀਜੇਪੀ ਹੈ, ਫਿਰ ਵੀ ਪੰਜਾਬ ਦਾ ਕਿਤੇ ਨਾ ਕਿਤੇ ਮਤਰੇਈ ਵਾਲਾ ਹਿਸਾਬ ਕੀਤਾ ਜਾਂਦਾ, ਕਿਹਾ ਜਾਂਦਾ ਜੀ।
ਨਹੀਂ, ਪੰਜਾਬ ਨੇ ਥੋੜ੍ਹਾ ਜਿਹਾ ਮਿੱਤਰਈ ਵਾਲਾ ਕੀਤਾ ਉਹਨਾਂ ਨੇ, ਉਹਨਾਂ ਵੱਲੋਂ ਕੋਈ ਕਮੀ ਨਹੀਂ। ਉਹਨਾਂ ਨਾਲ ਆਪਾਂ ਸਕਿਆਂ ਵਾਲਾ ਬਿਹੇਵ ਕਰੀਏ, ਉਹ ਡਬਲ ਮਾਵਾਂ ਵਰਗਾ ਬਿਹੇਵ ਕਰਨਗੇ।
ਸਰ, ਪੂਰੇ ਦੇਸ਼ ਦੇ ਵਿੱਚ ਇੰਨੀਆਂ ਸੀਟਾਂ, ਪਰ ਪੰਜਾਬ ਦੀਆਂ ਤੇਰਾਂ ਸੀਟਾਂ ਨੂੰ ਹਜੇ ਵੀ ਕੁਛ ਸਮਝ ਨਹੀਂ ਆਉਂਦਾ, ਕਹਿੰਦੇ ਕੋਈ ਪੰਜਾਬ ਦੀ ਲੋੜ ਨਹੀਂ।
ਨਹੀਂ ਸਮਝਿਆ ਜਾਂਦਾ, ਜੇ ਜਿਤਾਓਗੇ ਤਾਂ ਸਮਝਣਗੇ ਨਾ, ਸਮਝਿਆ ਤਾਂ ਜਾਂਦਾ।
ਕਿਹਾ ਜਾਂਦਾ ਪੰਜਾਬ ਨੂੰ ਲੋੜ ਨਹੀਂ ਪੰਜਾਬ ਦੀ।
ਇੱਕ ਸੀਟ ਦੀ ਵੀ ਬੜੀ ਵੈਲਿਊ ਹੁੰਦੀ, ਤੁਸੀਂ ਤੇਰਾਂ ਦੀ ਗੱਲ ਕਰਦੇ ਹੋ। ਇੱਕ ਸੀਟ ਨਾਲ ਇੱਕ ਵਾਰੀ ਸਰਕਾਰ ਟੁੱਟ ਗਈ।
ਸਰ, ਕਿਹੜੇ ਕਿਹੜੇ ਮੁੱਦੇ ਲੈ ਕੇ ਆਏ ਜੀ ਪੰਜਾਬ ਦੇ ਵਿੱਚ ਨਵੇਂ?
ਡਿਵੈਲਪਮੈਂਟ ਦੇ ਡਿਵੈਲਪਮੈਂਟ ਮੇਨ ਐਜੂਕੇਸ਼ਨ, ਬਾਕੀ ਫੈਕਟਰੀਜ਼ ਔਰ ਰਾਮਪੁਰਾ ਫੁੱਲ ਦੀਆਂ ਦੇਖੋ ਮਿੱਲਾਂ ਕਿੱਡੀਆਂ ਹੁੰਦੀਆਂ, ਮੰਡੀਆਂ, ਹੌਸਪੀਟਲ ਬਹੁਤ ਅੱਛਾ ਹੋਣਾ ਚਾਹੀਦਾ, ਵਿੱਦਿਅਕ ਅਦਾਰੇ। ਮੈਂ ਹਮੇਸ਼ਾ ਗੱਲ ਕਰਦਾ ਕਿ ਮਾਪੇ ਪੜ੍ਹਾਉਣਾ ਚਾਹੁੰਦੇ, ਫੀਸਾਂ ਹੈ ਨਹੀਂ, ਗਰੀਬ ਪਰਿਵਾਰ ਹੈ, ਬੱਚੇ ਬੜੇ ਇੰਟੈਲੀਜੈਂਟ ਹੈ, ਉਹਨਾਂ ਲਈ ਕੁਛ ਕਰਨਾ ਚਾਹੀਦਾ।
ਸਰ, ਤੁਸੀਂ ਫਰੀਦਕੋਟ ਦੀ ਨੁਮਾਇੰਦਗੀ ਕਰਨੀ ਜਾ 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 ਰਹੇ ਹੋ, ਇੱਕ ਅੱਗੇ ਦੇਖਿਆ ਜਾਵੇ ਤਾਂ ਕਿਹੜੇ ਕਿਹੜੇ ਮੁੱਦੇ ਲੋਕਾਂ ਕੋਲ ਗਏ, ਕੀ ਲੋਕ ਮੰਗ ਕਰਦੇ ਵੀ ਕੀ ਹੋ ਚਾਹੀਦਾ ਪਿੱਛੇ ਵੀ ਹੋਣਾ ਕੀ ਚਾਹੀਦਾ ਜੀ, ਉਹ ਤਾਂ ਲੈ ਕੇ ਆਏ ਤੁਸੀਂ।
ਮੈਂ ਦੱਸ ਤਾਂ ਦਿੱਤਾ ਤੇ ਹੋਣਾ ਹੋਣਾ ਉਹੀ ਚਾਹੀਦਾ ਜੋ ਲੋਕ ਚਾਹਣਗੇ। ਮੈਂ ਐਵੇਂ ਹੀ ਕਹਿੰਦਾ ਜੀ ਕਹਿ
ਕੀ ਮੰਗ ਕਰਦੇ ਲੋਕ ਜੀ ਤੁਹਾਡੇ ਕੋਲ ਆਉਂਦੇ ਵੀ ਕਿ ਕਿਹੜੇ ਕੰਮ ਨਹੀਂ ਹੋਏ ਪਿਛਲੀਆਂ ਸਰਕਾਰਾਂ ਵੇਲੇ?
ਮੇਨ ਇਹੀ ਹੈ ਕਿ ਦੇਖੋ ਲੋਕਾਂ ਦੀ ਤੇ ਮੈਂ ਹੈਰਾਨ ਹਾਂ ਕਿ ਫਰੀਦਕੋਟ ਵਰਗਾ ਸ਼ਹਿਰ ਜਿਹੜਾ ਬਹੁਤ ਖੂਬਸੂਰਤ ਹੋਣਾ ਚਾਹੀਦਾ, ਉੱਥੇ ਈਵਨ ਸੀਵਰੇਜ ਦੀ ਪ੍ਰੋਬਲਮ ਹੈ, ਕੌਂਸਲ ਲੈਵਲ ਦੀ ਗੱਲ ਹੈ, ਲੇਕਿਨ ਸ਼ੁਰੂ ਤੋਂ ਲੈ ਕੇ ਉੱਪਰ ਤੱਕ ਕਰਨਾ ਪੈਣਾ। ਕੋਈ ਬਹੁਤ ਸੀਰੀਅਸ ਬਿਮਾਰ ਹੋ ਜਾਏ, ਪਹਿਲਾਂ ਆਪਾਂ ਮੋਗੇ ਲੈ ਕੇ ਆਉਂਦੇ, ਮੋਗੇ ਉਸ ਤਰ੍ਹਾਂ ਦਾ ਹਸਪੀਟਲ ਨਹੀਂ ਹੈ, ਏਮਜ਼ ਵਰਗਾ, ਪੀ ਜੀ ਵਰਗਾ। ਫਿਰ ਜਿੰਨੀ ਦੇਰ ਸਵਾਮੀ ਉੱਥੇ ਜਾਂਦੇ ਹਾਂ ਆਪਣਾ ਡੀ ਐਮ ਲੁਧਿਆਣੇ, ਉਦੋਂ ਤੱਕ ਕੰਮ ਹੀ ਹੋ ਜਾਂਦਾ ਹੈ। ਇਸ ਕਰਕੇ ਬੜਾ ਬਹੁਤ ਮੁੱਦੇ ਆ, ਬਹੁਤ ਕੰਮ ਕਰਨ ਵਾਲੇ।
ਸਰ, ਕੀ ਅਪੀਲ ਕਰਨਾ ਚਾਹੋਗੇ ਆਮ ਲੋਕਾਂ ਨੂੰ?
ਮੈਂ ਇਹੀ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ ਕਿ ਇੱਕ ਵਾਰੀ ਹੁਣ ਸਾਰੇ ਜੇ ਲੋਕਾਂ ਨੂੰ ਵੇਖ ਲਿਆ, ਸਾਰੀਆਂ ਪਾਰਟੀਆਂ ਨੂੰ ਵੇਖ ਲਿਆ, ਬੀਜੇਪੀ 'ਤੇ ਯਕੀਨ ਕਰੋ, ਮੋਦੀ ਸਾਹਿਬ 'ਤੇ ਯਕੀਨ ਕਰੋ। Thank you very.
Sky News Punjab ਦੇ ਲਈ ਮੋਗਾ ਤੋਂ ਹਰਪਾਲ ਸਿੰਘ ਦੀ ਰਿਪੋਰਟ।